ਇੱਕ ਤੁਸੀਂ ਕਿਹਾ ਸੀ ਵੀ ਇਹ ਇੱਕ ਦਵਾਈ ਜਿਹੜੀ ਹੈ, ਮੇਰੇ ਖਿਆਲ 17,000 ਬਿਮਾਰੀਆਂ ਦੀ ਗੱਲ ਕੀਤੀ।
ਨਹੀਂ ਜੀ, 10,000।
ਹਾਂ, 10,000 ਤੁਸੀਂ ਕਿਹਾ ਸੀ ਵੀ ਬਿਮਾਰੀਆਂ ਦਾ ਇਲਾਜ ਇੱਕ ਜਿਹੜੀ ਹੈ ਦਵਾਈ ਦੇ ਵਿੱਚ, ਇੱਕ ਪਾਊਚ ਦੇ ਵਿੱਚ ਹੈ।
ਪਾਊਚ ਕਰਦਾ ਜੀ।
ਪਹਿਲਾਂ ਤਾਂ ਲੋਕਾਂ ਨੇ ਇਹ ਪੁੱਛਿਆ ਵੀ ਤੁਹਾਨੂੰ 10,000 ਬਿਮਾਰੀਆਂ ਪਤਾ ਵੀ ਨੇ, 10,000 ਬਿਮਾਰੀਆਂ ਕੀ ਹੁੰਦੀਆਂ ਨੇ?
ਉਹ ਮੇਰਾ ਜਵਾਬ ਅੱਜ ਵੀ ਉਹੀ ਹੈ ਜੀ। ਬੇਨਤੀ ਇਹ ਹੈ ਵੀ ਜਿਹੜੀ ਸਾਡੀ ਬਾਡੀ ਹੈ, ਉਹ ਇੱਕ ਸੈੱਲਾਂ ਦਾ ਸਮੂਹ ਹੈ। ਪਹਿਲਾਂ ਸੈੱਲ ਬਣਦਾ, ਫਿਰ ਟਿਸ਼ੂ, ਫਿਰ ਆਰਗਨ। ਜਿਸ ਦਿਨ ਦਾ ਸਾਡਾ ਜਨਮ ਹੋਇਆ, ਉਸ ਦਿਨ ਤੋਂ ਲੈ ਕੇ ਅੱਜ ਤੱਕ ਚਾਹੇ ਸਾਨੂੰ ਕੋਈ ਬੁਖਾਰ ਹੋਇਆ, ਸਿਰ ਦਰਦ ਹੋਇਆ, ਲੂਜ ਮੋਸ਼ਨ, ਕੁਝ ਵੀ ਹੋਇਆ, ਈਵਨ ਕਿ ਸਾਡੀ ਅੱਜ ਤੱਕ ਬਾਡੀ ਦੀ ਕਦੇ ਸਰਵਿਸ ਨਹੀਂ ਹੋਈ। 10,000 ਬਿਮਾਰੀ ਆਪਾਂ ਤਾਂ ਕਹਿ ਸਕਦੇ ਹਾਂ ਜੀ ਵੀ ਜੇਕਰ ਸਾਡੀ ਬਾਡੀ ਦੇ ਅੰਦਰ ਕੋਈ ਬਲੋਕੇਜ ਹੈ, ਸੈੱਲਾਂ ਦੇ ਵਿੱਚ ਵਾਇਰਸ ਹੈ, ਬਲੱਡ ਇਨਫੈਕਸ਼ਨ ਹੈ, ਕਿੰਨੀਆਂ ਬਿਮਾਰੀਆਂ ਬਣ ਸਕਦੀਆਂ। ਮੇਨ ਮੇਨ ਥੋੜੀਆਂ ਬਿਮਾਰੀਆਂ ਹੁੰਦੀਆਂ ਨੇ। ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਸਾਡਾ ਪ੍ਰੋਡਕਟ, ਸਾਡੀ ਦਵਾਈ ਤੁਸੀਂ ਯੂਜ਼ ਕਰੋਗੇ, ਉਹਨੇ ਤੁਹਾਡੇ ਸਿਰ ਦੇ ਵਾਲਾਂ ਤੋਂ ਪੈਰ ਦੇ ਨਾਖੂਨ ਤੱਕ ਕੱਲੀ ਕੱਲੀ ਨਾੜੀ ਨੂੰ ਸਾਫ਼ ਕਰਨਾ, ਪੰਜਾਬੀ ਦੇ ਵਿੱਚ ਕਹਾਂਗਾ, ਬਾਡੀ ਨੂੰ ਡਿਟੌਕਸ ਕਰਨਾ। ਜਦੋਂ ਤੁਹਾਡੇ ਅੰਦਰ ਬਲੱਡ ਸਾਫ਼ ਹੋ ਗਿਆ, ਸੈੱਲਾਂ ਦੀ ਸਫਾਈ ਹੋ ਗਈ, ਕਹਿਣ ਦਾ ਭਾਵ ਤੁਹਾਡੀ ਬਾਡੀ ਦੀ ਇੱਕ ਤਰ੍ਹਾਂ ਦੀ ਸਰਵਿਸ ਹੋ ਗਈ। ਜਿਵੇਂ ਕਾਰ, ਬਾਈਕ ਦੀ ਆਪਾਂ ਸਰਵਿਸ ਕਰਵਾ ਲੈਂਦੇ ਆ, ਅੰਦਰ ਕੋਈ ਇਨਫੈਕਸ਼ਨ ਨਹੀਂ, ਕੋਈ ਵਾਇਰਸ ਨਹੀਂ, ਤੁਸੀਂ ਬਿਲਕੁਲ ਜਿਸ ਤਰ੍ਹਾਂ ਨਵੇਂ ਜੰਮੇ ਬੱਚੇ ਦਾ ਸਰੀਰ ਹੁੰਦਾ, ਉਸ ਤਰ੍ਹਾਂ ਤੁਹਾਡੇ ਅੰਦਰ ਸਫਾਈ ਹੋ ਗਈ, ਕੋਈ ਰੋਗ ਹੈ ਨਹੀਂ, ਕੋਈ ਵਾਇਰਸ ਨਹੀਂ। ਅਸੀਂ 1000 ਬਿਮਾਰੀ ਵੀ ਕਹਿ ਸਕਦੇ ਹਾਂ, 10,000 ਵੀ ਕਹਿ ਸਕਦੇ ਹਾਂ, ਜਦੋਂ ਅੰਦਰ ਕੋਈ ਇਨਫੈਕਸ਼ਨ ਹੀ ਨਹੀਂ ਜੀ।
ਲੋਕਾਂ ਨੇ ਬੜੇ ਟਰੋਲ ਵੀ ਬਣਾਏ ਸੀ ਉਦੋਂ ਵੀ 10,000 ਬਿਮਾਰੀਆਂ ਇਹਨਾਂ ਨੂੰ ਪਤਾ ਵੀ ਹੈ, 10,000 ਬਿਮਾਰੀਆਂ ਹੁੰਦੀਆਂ ਵੀ ਨੇ ਸਰੀਰ ਦੇ ਵਿੱਚ।
ਬਿਮਾਰੀਆਂ ਤਾਂ ਜੀ ਜੋ ਜੋ ਦੀਸੈ ਸੋਏ ਸੋਏ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਇਹ ਤਾਂ ਜੇ ਕੋਈ ਰੋਗ ਤੋਂ ਬਿਨਾਂ ਉਹ ਪਰਮਾਤਮਾ ਹੈ। ਜਿੰਨੀਆਂ ਮਰਜ਼ੀ ਕਹਿ ਸਕਦੇ ਹਾਂ ਬਿਮਾਰੀਆਂ ਤੇ ਗਿਣਤੀ ਹੀ ਨਹੀਂ ਜੀ ਕੋਈ। ਅੱਜ ਦਾ ਜਿਹੜਾ ਸਾਡਾ ਦੌਰ ਹੈ ਸਰ, ਉਹ ਜੇ ਦੇਖਿਆ ਜਾਵੇ, ਨਾ ਸਾਡਾ ਖਾਣਾ ਸਹੀ, ਨਾ ਪੀਣਾ ਸਹੀ, ਨਾ ਸੌਣਾ ਸਹੀ, ਕੁਝ ਵੀ ਸਾਡਾ ਸਹੀ ਨਹੀਂ। ਦੇਖੋ, ਤਿੰਨ ਸਟੈਪ ਹੁੰਦੇ ਨੇ ਜੀ। ਜਿਸ ਤਰ੍ਹਾਂ ਪਹਿਲਾ ਸਟੈਪ ਆਪਾਂ ਜ਼ਿੰਦਗੀ ਦਾ ਕਰੀਏ, ਗੁਰੂ ਸਾਹਿਬ ਕਹਿੰਦੇ ਨੇ ਬਾਲ, ਜਵਾਨੀ ਔਰ ਬਿਰਧ ਫੁਨ ਤੀਨ ਅਵਸਥਾ ਜਾਨ। ਜੇ ਸਰੀਰ ਹੈ, ਤਿੰਨ ਅਵਸਥਾ ਤੇ ਖੜਿਆ, ਬਚਪਨ, ਜਵਾਨੀ ਤੇ ਬੁਢੇਪਾ, ਫਿਰ ਅੱਗੇ ਮੌਤ ਹੈ।
ਬਿਲਕੁਲ ਸਹੀ।
ਜੇ ਆਪਾਂ ਸਰੀਰ ਦੇ ਬਿਮਾਰੀਆਂ ਦੀ ਗੱਲ ਕਰੀਏ ਤਾਂ ਇਹ ਵੀ ਤਿੰਨੇ ਸਟੈਪ ਨੇ ਜੀ, ਵਾਤ, ਪਿੱਤ ਤੇ ਕਫ। ਠੀਕ ਹੈ ਨਾ ਜੀ? ਅੱਗੇ ਜੇ ਆਪਾਂ ਗੱਲ ਕਰੀਏ ਵੀ ਇਹ ਤਿੰਨੇ ਸਟੈਪਾਂ ਨੂੰ ਜੇਕਰ ਵਾਤ, ਪਿੱਤ ਤੇ ਕਫ, ਵਾਤ ਕਹੀਏ ਬਾਈ ਦੇ ਰੋਗ, ਬੈ ਦਾ ਹੋ ਜਾਣਾ, ਪਿੱਤ ਕਹੀਏ ਗਰਮੀ ਦਾ ਵੱਧ ਜਾਣਾ, ਤੇ ਆਪਾਂ ਅੱਗੇ ਰੇਸ਼ਾ ਕਹਿ ਸਕਦੇ ਹਾਂ, ਕਫ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਰੇਸ਼ਾ ਵੱਧ ਜਾਣਾ।
ਰੇਸ਼ਾ।
ਜੇ ਤਿੰਨੇ ਸਮਾਨ ਨੇ, ਸਹੀ ਨੇ, ਇਨਸਾਨ ਦੁਰਸਤ ਹੈ, ਇਮਿਊਨਿਟੀ ਸਟਰੋਂਗ ਹੈ। ਜੇ ਸਾਡੀ ਇਮਿਊਨਿਟੀ ਲੋ ਹੁੰਦੀ ਹੈ ਤਾਂ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ, ਅੱਜ ਕੱਲ੍ਹ ਤੇ ਬਿਮਾਰੀਆਂ ਦੇ ਨਾਮ ਵੀ ਨਹੀਂ ਪਤਾ, ਵੱਡੇ ਵੱਡੇ ਡਾਕਟਰ ਵੀ ਇਸ ਗੱਲ 'ਚ ਉਲਝੇ ਹੋਏ ਨੇ ਜੀ, ਪਤਾ ਹੀ ਨਹੀਂ ਲੱਗਦਾ ਵੀ ਰੋਗ ਕੀ ਚੀਜ਼ ਹੈ।
ਕਿਹੋ ਜਿਹਾ ਰੋਗ ਪੈਦਾ ਹੋ ਗਿਆ। ਟੈਸਟ 'ਚ ਆ ਜਾਂਦਾ ਵੀ ਬਿਮਾਰੀ ਹੈ, ਪਰ ਪਤਾ ਨਹੀਂ ਲੱਗਦਾ ਵੀ ਹੁੰਦਾ ਕੀ ਆ।
ਹੂੰ ਹੂੰ
ਇਹ ਸਾਡਾ ਜੀ ਦੇਖੋ ਖਾਣਾ ਪੀਣਾ ਤੇ ਰਹਿਣ ਸਹਿਣ ਦਾ ਢੰਗ, ਤੇ ਅੱਜ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਸਰ ਮੈਂ ਕਹਿ ਸਕਦਾ ਵੀ 100% stress ਦਾ ਰੋਗ ਸਭ ਤੋਂ ਵੱਡਾ ਸਭ ਨੂੰ।
stress.
ਬਿਲਕੁਲ ਜੀ, ਚਾਹੇ ਉਹ ਬੱਚਾ ਉਹਨੂੰ ਪੜ੍ਹਨ ਦੀ ਟੈਨਸ਼ਨ ਹੈ, ਨੌਜਵਾਨਾਂ ਨੂੰ ਫਿਊਚਰ ਦੀ ਟੈਨਸ਼ਨ ਹੈ, ਬਜ਼ੁਰਗ ਨੇ ਉਹ ਆਪਣੀ ਔਲਾਦ ਵਾਸਤੇ ਟੈਨਸ਼ਨ 'ਚ ਨੇ।